ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਤੀਸਰੀ, ਸਾਖੀ 14ਵੀਂ, ਅੰਮ੍ਰਿਤ ਤਿਆਰ ਕਰਨਾ। ਸੰਮਤ 1757 ਦੀ ਵਿਸਾਖੀ ਗੁਰੂ ਖਾਲਸਾ ਪੰਥ ਜਨਮ ਦਿਹਾੜਾ ਹੈ। ਇਸ ਦਿਹਾੜੇ ਨੂੰ ਤਦੇ ਖਾਲਸੇ ਦਾ ਜਨਮ ਦਿਨ ਆਖਦੇ ਹਨ ਅਤੇ ਅੱਜ ਤੱਕ ਬੜੀ ਧੂਮ-ਧਾਮ ਨਾਲ ਸਤਿਕਾਰਿਆ ਤੇ ਮਨਾਇਆ ਜਾਂਦਾ ਹੈ। ਇੱਕ ਦਿਨ ਪਹਿਲਾਂ ਦੇ ਕੌਤਕ ਨੇ ਸਿੱਖ ਸੰਗਤਾਂ ਨੂੰ ਹੈਰਾਨ ਕੀਤਾ ਤੇ ਡਰਾਇਆ ਸੀ। ਜਿਹੜੇ ਡਰ ਗਏ ਸਨ, ਉਹ ਨੇੜੇ ਨਹੀਂ ਸਨ ਖਲੋਤੇ। ਉਹਨਾਂ ਵਿੱਚੋਂ ਕੋਈ ਪਹਾੜਾਂ ਓਹਲੇ ਹੋ ਗਏ ਸਨ ਤੇ ਕਿਸੇ ਨੇ ਦਰਿਆ ਸਤਲੁਜ ਕਿਨਾਰੇ ਡੇਰੇ ਲਾਏ ਸਨ। ਕਿਸੇ ਨੇ ਅੱਖਾਂ ਮੀਟ ਕੇ ਝੂਠੀ ਸਮਾਧੀ ਧਾਰਨ ਕਰ ਲਈ ਸੀ। ਐਸੀ ਹਾਲਤ ਵਿੱਚ ਉਹ ਡਰੇ ਚਿੱਤ ਬੈਠੇ ਸਨ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਂ ਸਿਰਾਂ ਤੋਂ ਵੱਧ ਸਾਹਿਬਾਂ ਨੇ ਮੰਗੇ ਨਹੀਂ ਤੇ ਜਿਹੜੇ ਸਿੱਖਾਂ ਦੇ ਸਿਰ ਧੜ ਨਾਲੋਂ ਵੱਖ ਕੀਤੇ ਸਨ, ਉਹ ਆਪਣੀ ਬ੍ਰਹਮ ਸ਼ਕਤੀ ਨਾਲ ਜੋੜ ਲਏ ਸਨ। ਗੁਰੂ ਜੀ ਸੱਚਮੁੱਚ ਵਿਸ਼ਨੂੰ ਜਾਂ ਬ੍ਰਹਮਾ ਅਵਤਾਰ ਹਨ। ਇਸ ਵਾਸਤੇ ਡਰਨ ਦੀ ਲੋੜ ਨਹੀਂ। ਚਲੋ ਦਰਸ਼ਨ ਕਰੀਏ ਤੇ ਨਿਹਾਲ ਹੋਈਏ। ਐਵੇਂ ਹੀ ਡਰਦੇ ਮਾਰੇ ਨੱਸ ਆਏ। ਇਉਂ ਸੋਚ ਕੇ ਉਹ ਸਾਰੇ ਵਾਪਸ ਮੁੜ ਆਏ। ਵਾਪਸ ਆ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਪੰਡਾਲ ਵਿੱਚ ਥਾਂ ਮੱਲੀ। ਜਿਹੜਾ ਵੀ ਮਾਈ ਭਾਈ ਦੂਰ ਸੀ, ਉਹ ਛੇਤੀ ਨਾਲ ਪੰਡਾਲ ਵੱਲ ਨੱਸਾ ਕਿ ਦੇਖੀਏ ਅੱਜ ਗੁਰੂ ਜੀ ਮਹਾਰਾਜ ਕੀ ਕੌਤਕ ਕਰਦੇ ਹਨ। ਅੰਮ੍ਰਿਤ ਵੇਲੇ ਤੋਂ ਬਹੁਤ ਭੀੜ ਹੋ ਗਈ। ਕੇਸਗੜ੍ਹ ਦਾ ਅਸਥਾਨ ਤੇ ਬਹੁਤ ਵੱਡੇ ਥੜ੍ਹੇ ਦੇ ਅੱਗੇ ਦੂਰ ਦੂਰ ਤੱਕ ਸਿੱਖ ਸੰਗਤ ਦੇ ਬੈਠਣ ਦੀ ਥਾਂ ਸੋਹਣੀ ਖੁੱਲ੍ਹੀ ਸੀ। ਸਾਰੀ ਭਰ ਗਈ। ਤਿਲ ਮਾਰਿਆਂ ਭੌਂ ਤੇ ਨਹੀਂ ਸੀ ਡਿੱਗਦਾ। ਜੁੜ ਜੁੜ ਕੇ ਸੰਗਤ ਬੈਠ ਗਈ। ਆਸਾ ਦੀ ਵਾਰ ਦੇ ਕੀਰਤਨ ਦਾ ਭੋਗ ਪਿਆ ਤਾਂ ਸਤਿਗੁਰੂ ਜੀ ਸਿੰਘਾਸਣ ਉੱਪਰ ਆ ਬੈਠੇ। ਸਾਹਿਬ ਅੱਜ ਚਿੱਟੇ ਬਸਤਰਾਂ ਵਿੱਚ ਸਨ। ਚਿੱਟੀ ਦਸਤਾਰ, ਮੱਥੇ ਤੇ ਕਲਗੀ ਤੇ ਚਿੱਟਾ ਚੋਲਾ, ਚੂੜੀਦਾਰ ਪਜਾਮਾ, ਗਾਤਰੇ ਕਿਰਪਾਨ ਸੀ। ਸਾਹਿਬਾਂ ਦੇ ਬੈਠਣ ਪਿੱਛੋਂ ਪੰਜ ਪਿਆਰੇ ਆਏ। ਉਹਨਾਂ ਦੀਆਂ ਵਰਦੀਆਂ ਵੀ ਉਸੇ ਤਰ੍ਹਾਂ ਦੀਆਂ ਚਿੱਟੀਆਂ ਸਨ। ਕਿਰਪਾਨਾਂ ਗਾਤਰੇ 'ਚ ਸਨ। ਉਹਨਾਂ ਦਾ ਲੂੰ ਲੂੰ ਵਾਹਿਗੁਰੂ ਨਾਮ ਦਾ ਸਿਮਰਨ ਕਰ ਰਿਹਾ ਸੀ। ਉਹ ਸਾਹਿਬਾਂ ਦੇ ਕੋਲ ਖਲੋ ਗਏ। ਉਹਨਾਂ ਦੇ ਨੂਰੀ ਚਿਹਰੇ ਡਲ੍ਹਕਾਂ ਮਾਰਦੇ ਸਨ। ਸਤਿਗੁਰੂ ਜੀ ਦੇ ਹੁਕਮ ਅਨੁਸਾਰ ਸਰਬ ਲੋਹ ਦਾ ਇੱਕ ਖੁੱਲ੍ਹਾ ਬਾਟਾ, ਇੱਕ ਖੰਡਾ ਲਿਆਂਦਾ ਗਿਆ। ਦੋਹਾਂ ਨੂੰ ਮਾਂਜ ਧੋ ਕੇ ਲਿਸ਼ਕਾਇਆ ਹੋਇਆ ਸੀ। ਉਸ ਵਿੱਚ ਖੂਹ ਦਾ ਜਲ ਪਾ ਕੇ ਸਾਹਿਬ ਆਪ ਬੀਰ ਆਸਣ ਹੋ ਕੇ ਬੈਠ ਗਏ ਤੇ ਖੰਡੇ ਨੂੰ ਜਲ ਵਿੱਚ ਫੇਰਦੇ ਹੋਏ ਅੰਮ੍ਰਿਤ ਤਿਆਰ ਕਰਨ ਲੱਗੇ।
ਆਪ ਬਾਣੀ ਪੜ੍ਹੀ ਜਾਂਦੇ ਸਨ। ਸ੍ਰੀ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਤੇ ਆਨੰਦ ਸਾਹਿਬ, ਇਹਨਾਂ ਬਾਣੀਆਂ ਦਾ ਪਾਠ ਹੋ ਰਿਹਾ ਸੀ ਕਿ ਕਰਤਾਰ ਦੇ ਹੁਕਮ ਨਾਲ ਮਾਤਾ ਸਾਹਿਬ ਕੌਰ ਜੀ ਝੋਲੀ ਵਿੱਚ ਪਤਾਸੇ ਪਾ ਕੇ ਆ ਹਾਜ਼ਰ ਹੋਏ। ਉਹਨਾਂ ਨੇ ਪਤਾਸੇ ਬਾਟੇ ਵਿੱਚ ਪਾ ਦਿੱਤੇ। ਉਹਨਾਂ ਪਤਾਸਿਆਂ ਨੂੰ ਦੇਖ ਕੇ ਸਾਹਿਬ ਪ੍ਰਸੰਨ ਹੋਏ, ਅੰਮ੍ਰਿਤ ਤਿਆਰ ਕਰੀ ਗਏ। ਉਸ ਸਮੇਂ ਮਾਤਾ ਜੀ ਨੂੰ ਕੁਝ ਨਹੀਂ ਕਿਹਾ, ਸਗੋਂ ਇਸ਼ਾਰਾ ਕੀਤਾ ਕਿ ਉਹ ਉਹਨਾਂ ਦੇ ਲਾਗੇ ਹੀ ਬੈਠ ਜਾਣ। ਪਤੀ ਦੇਵ ਦਾ ਹੁਕਮ ਮੰਨ ਕੇ ਮਾਤਾ ਜੀ ਬੈਠ ਗਏ। ਪੰਜਾਂ ਬਾਣੀਆਂ ਦਾ ਪਾਠ ਕਰਕੇ ਸਾਹਿਬਾਂ ਤੇ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਤਿਆਰ ਕੀਤਾ। ਅਕਾਲ ਪੁਰਖ ਦੇ ਹੁਕਮ ਨਾਲ ਐਸਾ ਅੰਮ੍ਰਿਤ ਤਿਆਰ ਹੋਇਆ ਜਿਸ ਨੂੰ ਕਦੀ ਦੇਵਤੇ ਲੱਭਦੇ ਫਿਰਦੇ ਆ ਰਹੇ ਸਨ, ਜਿਸ ਬਦਲੇ ਕਈ ਸਿਕੰਦਰ ਨੇ ਬਨ ਪਰਬਤ ਛਾਣੇ ਸਨ, ਜਿਸ ਅੰਮ੍ਰਿਤ ਦੀ ਪ੍ਰਾਪਤੀ ਵਾਸਤੇ ਕਈਆਂ ਰਿਖੀਆਂ ਨੇ ਹਜ਼ਾਰਾਂ ਸਾਲ ਤਪੱਸਿਆ ਕੀਤੀ ਸੀ, ਪਰ ਉਹਨਾਂ ਨੂੰ ਇਸ ਦੀ ਪ੍ਰਾਪਤੀ ਨਹੀਂ ਸੀ ਹੋਈ। ਉਹ ਅੰਮ੍ਰਿਤ ਸਤਿਗੁਰੂ ਜੀ ਨੂੰ ਪ੍ਰਾਪਤ ਹੋ ਗਿਆ। ਸਤਿਗੁਰੂ ਜੀ ਨੇ ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ। ਇੱਕ ਇੱਕ ਪਿਆਰੇ ਨੂੰ ਬੀਰ ਆਸਣ ਤੇ ਬੈਠਾ ਕੇ ਪਹਿਲਾਂ ਪੰਜ ਚੁੱਲ੍ਹੇ ਪਿਲਾਏ, ਫਿਰ ਪੰਜ ਪੰਜ ਵਾਰ ਨੇਤਰਾਂ ਤੇ ਛਿੱਟੇ ਮਾਰੇ ਅਤੇ ਫਿਰ ਪੰਜ ਪੰਜ ਚੁੱਲ੍ਹੇ ਕੇਸਾਂ ਵਿੱਚ ਪਾਏ। ਇੱਕ ਇੱਕ ਚੁੱਲ੍ਹੇ ਦੇ ਨਾਲ ਸਾਹਿਬ ਆਖੀ ਗਏ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਿੱਛੋਂ ਸਤਿਗੁਰੂ ਜੀ ਨੇ ਅੰਮ੍ਰਿਤ ਦਾ ਬਾਟਾ ਇੱਕ ਪਿਆਰੇ ਨੂੰ ਫੜਾ ਕੇ ਕਿਹਾ, ਲਓ ਹੁਣ ਪੰਜੇ ਤੁਸੀਂ ਅਸਾਂ ਨੂੰ ਅੰਮ੍ਰਿਤ ਪਾਨ ਕਰਾਓ। ਪੰਜਾਂ ਪਿਆਰਿਆਂ ਨੇ ਜਿਵੇਂ ਆਪ ਅੰਮ੍ਰਿਤ ਛਕਿਆ ਸੀ, ਤਿਵੇਂ ਹੀ ਸਤਿਗੁਰੂ ਜੀ ਨੂੰ ਅੰਮ੍ਰਿਤ ਪਾਨ ਕਰਾਇਆ। ਇਹ ਕੌਤਕ ਦੇਖ ਕੇ ਸਾਰੀ ਸੰਗਤ ਹੈਰਾਨ ਹੋਈ। ਸੰਗਤ ਹੀ ਨਹੀਂ, ਸਗੋਂ ਸਾਰਾ ਸੰਸਾਰ ਹੈਰਾਨ ਹੋਇਆ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੰਸਾਰ ਵਿੱਚ ਜਿੰਨੇ ਵੀ ਮਹਾਂਪੁਰਖ, ਅਵਤਾਰ, ਗੁਰੂ ਪੀਰ ਹੋਏ ਹਨ, ਉਹਨਾਂ ਨੇ ਆਪਣੇ ਮੁਰੀਦਾਂ ਪਾਸੋਂ ਦੀਖਿਆ ਨਹੀਂ ਪ੍ਰਾਪਤ ਕੀਤੀ, ਪਰ ਸਤਿਗੁਰੂ ਜੀ ਨੇ ਸੰਸਾਰ ਵਿੱਚ ਇਸ ਗੱਲ ਦਾ ਵਾਧਾ ਕਰਕੇ ਦੱਸਿਆ ਕਿ ਵਾਹਿਗੁਰੂ ਦੀ ਸ਼ਕਤੀ ਸੰਗਤ ਵਿੱਚ ਹੈ। ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਪਾਨ ਕਰਾ ਕੇ ਤੇ ਆਪ ਪਾਨ ਕਰਕੇ ਸਤਿਗੁਰੂ ਜੀ ਨੇ ਸਾਰੀ ਸੰਗਤ ਨੂੰ ਸੰਬੋਧਨ ਕਰਦਿਆਂ ਹੋਇਆਂ ਬਚਨ ਕੀਤਾ। ਅੱਜ ਤੋਂ ਪਹਿਲਾਂ ਚਰਨ ਪਾਹੁਲ ਦਿੱਤੀ ਜਾਂਦੀ ਸੀ, ਪਰ ਹੁਣ ਨਵੇਂ ਸਮਾਜ, ਨਵੇਂ ਖਿਆਲ ਤੇ ਨਵੇਂ ਬਲ ਨੂੰ ਜਨਮ ਦੇਣ ਵਾਸਤੇ ਨਵਾਂ ਅੰਮ੍ਰਿਤ ਤਿਆਰ ਕੀਤਾ ਜਾਂਦਾ ਹੈ। ਇਸ ਅੰਮ੍ਰਿਤ ਨੂੰ ਪਾਨ ਕਰਨ ਵਾਲੇ ਇਸਤਰੀ ਪੁਰਸ਼ ਸ਼ੇਰ ਬਣ ਜਾਣਗੇ। ਸਾਰੇ ਅੰਮ੍ਰਿਤ ਪਾਨ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ। ਪਹਿਲਾਂ ਅਸਾਂ ਵੀ ਅੰਮ੍ਰਿਤ ਪਾਨ ਕਰ ਲਿਆ ਹੈ ਤਾਂ ਕਿ ਅਸੀਂ ਵੀ ਨਵੇਂ ਸਮਾਜ ਤੋਂ ਦੂਰ ਨਾ ਰਹਿ ਸਕੀਏ। ਇਸ ਨਵੇਂ ਸਮਾਜ ਦਾ ਨਾਮ ਖਾਲਸਾ ਪੰਥ ਹੋਵੇਗਾ। ਜਗਤ ਦੀ ਭਲਾਈ ਵਾਸਤੇ ਖਾਲਸਾ ਪੰਥ ਪ੍ਰਗਟ ਕੀਤਾ ਜਾਂਦਾ ਹੈ। ਪਹਿਲਾਂ ਅੰਮ੍ਰਿਤ ਪਾਨ ਕਰ ਲਵੋ, ਫਿਰ ਸਿੱਖਿਆ ਦਿੱਤੀ ਜਾਵੇਗੀ, ਫਿਰ ਖਾਲਸਾ ਪੰਥ ਦੇ ਨਿਯਮ ਉਪਨਿਯਮ ਸਮਝਾਏ ਜਾਣਗੇ। ਸਾਹਿਬਾਂ ਦੇ ਇਹ ਬਚਨ ਸੁਣ ਕੇ ਕੋਈ 20,000 ਦੇ ਕਰੀਬ ਸਿੱਖ ਅੰਮ੍ਰਿਤ ਪਾਨ ਕਰਨ ਵਾਸਤੇ ਤਿਆਰ ਹੋ ਗਏ। ਅੰਮ੍ਰਿਤ ਦੇ ਬਾਟੇ ਵਿੱਚ ਨਿਰਮਲ ਜਲ ਹੋਰ ਮਿਲਾਇਆ ਗਿਆ ਤੇ ਸਿੱਖ ਸੰਗਤ ਨੂੰ ਛਕਾਉਣਾ ਆਰੰਭ ਕੀਤਾ। ਸਤਿਗੁਰੂ ਜੀ ਨੂੰ ਅੰਮ੍ਰਿਤ ਪਾਨ ਕਰਾਉਣ ਵਾਸਤੇ ਉਚੇਚੀ ਤਿਆਰੀ ਨਾ ਕਰਾਉਣੀ ਪਈ, ਕਿਉਂਕਿ ਸਾਹਿਬਾਂ ਨੇ ਪਹਿਲਾਂ ਹੀ ਸਿੱਖ ਸੰਗਤ ਵਿੱਚ ਇਹ ਅਸੂਲ ਪ੍ਰਚਲਿਤ ਕਰ ਦਿੱਤੇ ਸਨ: ਕੇਸ ਰੱਖਣਾ ਤੇ ਤਨ ਤੋਂ ਕੋਈ ਰੋਮ ਨਾ ਕਟਾਉਣਾ, ਕੜਾ ਤੇ ਕਛਹਿਰਾ ਪਹਿਨਣਾ ਤੇ ਕਿਰਪਾਨ ਨੂੰ ਕੋਲ ਰੱਖਣਾ। ਹੁੱਕੇ ਵਰਗੀ ਮਾੜੀ ਚੀਜ਼ ਨੂੰ ਪਹਿਲਾਂ ਹੀ ਸਿੱਖ ਹੱਥ ਨਹੀਂ ਸਨ ਲਾਉਂਦੇ। ਇਸ ਵਾਸਤੇ ਸਾਰੀ ਸੰਗਤ ਵਿੱਚੋਂ 20,000 ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ। ਜਿਨ੍ਹਾਂ ਪੰਜਾਂ ਨੇ ਪੰਜਾਂ ਪਿਆਰਿਆਂ ਕੋਲੋਂ ਪਹਿਲਾਂ ਅੰਮ੍ਰਿਤਪਾਨ ਕੀਤਾ ਸੀ, ਉਹਨਾਂ ਦੇ ਨਾਮ ਇਹ ਸਨ: ਭਾਈ ਰਾਮ ਸਿੰਘ, ਭਾਈ ਦੇਵਾ ਸਿੰਘ, ਭਾਈ ਟਹਿਲ ਸਿੰਘ, ਭਾਈ ਈਸ਼ਰ ਸਿੰਘ ਤੇ ਭਾਈ ਫਤਿਹ ਸਿੰਘ ਜੀ। ਇਹਨਾਂ ਨੂੰ ਪੰਜ ਮੁਕਤੇ ਵੀ ਆਖਿਆ ਜਾਂਦਾ ਹੈ। ਜਿਸ ਜਿਸ ਨੇ ਅੰਮ੍ਰਿਤਪਾਨ ਕੀਤਾ ਸੀ, ਉਸੇ ਉਸੇ ਦਾ ਨਾਮ ਬਦਲ ਕੇ ਰੱਖਿਆ ਗਿਆ। ਹਰ ਇੱਕ ਪੁਰਸ਼ ਦੇ ਨਾਮ ਨਾਲ ਸਿੰਘ ਸ਼ਬਦ ਤੇ ਹਰ ਇੱਕ ਇਸਤਰੀ ਦੇ ਨਾਮ ਨਾਲ ਕੌਰ ਸ਼ਬਦ ਲਾਇਆ। ਸਤਿਗੁਰੂ ਜੀ ਦਾ ਪਹਿਲਾ ਨਾਮ ਗੋਬਿੰਦ ਰਾਏ ਸੀ ਤੇ ਅੰਮ੍ਰਿਤ ਪਾਨ ਕਰਨ ਪਿੱਛੋਂ ਸਤਿਗੁਰੂ ਗੋਬਿੰਦ ਸਿੰਘ ਰੱਖਿਆ ਗਿਆ। ਪੰਜਾਂ ਪਿਆਰਿਆਂ ਦੇ ਨਾਵਾਂ ਨਾਲ ਵੀ ਸਿੰਘ ਸ਼ਬਦ ਜੋੜਿਆ ਗਿਆ। ਜਦੋਂ ਅੰਮ੍ਰਿਤ ਪਾਨ ਕਰਾਉਣ ਦੀ ਮਰਿਆਦਾ ਪੂਰੀ ਹੋ ਗਈ ਤਾਂ ਸਾਹਿਬਾਂ ਨੇ ਫਿਰ ਇਉਂ ਉਪਦੇਸ਼ ਕੀਤਾ, ਪਿਆਰੇ ਖਾਲਸਾ ਜੀ, ਅੱਜ ਤੋਂ ਤੁਸਾਂ ਦਾ ਨਵਾਂ ਜਨਮ ਹੋਇਆ ਹੈ। ਹੁਣ ਤੁਸਾਂ ਸਾਰਿਆਂ ਦੀਆਂ ਪਹਿਲੀਆਂ ਜਾਤੀਆਂ ਦਾ ਅੰਤ ਹੋ ਗਿਆ। ਸਾਰੇ ਹੀ ਸਿੰਘ ਖਾਲਸਾ ਪੰਥ ਦੇ ਅੰਗ ਹਨ, ਪੰਥ ਰੂਪ ਹਨ। ਅੱਜ ਤੁਸੀਂ ਸਾਰੇ ਸ਼ੇਰ ਬਣ ਗਏ ਹੋ। ਕਿਸੇ ਨੂੰ ਭੈ ਦੇਣਾ ਨਹੀਂ, ਪਰ ਆਪ ਨੇ ਵੀ ਕਿਸੇ ਦਾ ਭੈ ਤੇ ਕਿਸੇ ਦਾ ਗੁਲਾਮ ਹੋ ਕੇ ਨਹੀਂ ਰਹਿਣਾ ਹੋਵੇਗਾ। ਜਿਹੜਾ ਗੁਰੂ ਕਾ ਸਿੰਘ ਹੋਵੇਗਾ, ਉਹ ਕੇਸਾਧਾਰੀ ਰਹੇਗਾ, ਤਾਂ ਕਿ ਕਿਸੇ ਨਾਲ ਰਲੇ ਨਾ ਤੇ ਦੂਰੋਂ ਹੀ ਦਿਸ ਪਵੇ ਕਿ ਸਿੱਖ ਆ ਰਿਹਾ ਹੈ। ਇਸ ਤੋਂ ਅੱਗੇ ਰਹਿਤਾਂ ਦੱਸੀਆਂ, ਜੋ ਅੰਤ ਵਿੱਚ ਜਾ ਕੇ ਦੱਸੀਆਂ ਜਾਣਗੀਆਂ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।